ਹੁਣ
ਦੋ ਸ਼ੂਟ ਰਖਾ ਕੇ ਹੁਣ ਫੋਨ ਨਹੀਂ ਚੱਕ ਰਹੀ ਹੈਗੀ, ਯਾਨੀ ਕਿ ਹੁਣ ਉਹਦਾ ਇਰਾਦਾ ਬਦਲ ਗਿਆ ਸ਼ੂਟ ਤੇ ਆਉਣ ਦਾ, ਯਾਨੀ ਕਿ ਜ਼ਬਾਨ ਤੋਂ ਮੁੱਕਰ ਗਏ, ਬੇਜ਼ਬਾਨ ਹੋ ਗਏ ਜੀ।
ਗੱਲ ਇਹ ਹੈ ਵੀ ਜ਼ਬਾਨ ਤਾਂ ਜ਼ਬਾਨ ਹੀ ਹੈ, ਚਾਹੇ ਹਾਂ ਕਰੋ ਚਾਹੇ ਨਾ ਕਰੋ ਅਗਲੇ ਨੂੰ।
ਹਾਂ, ਕਿਆ ਲਾਰੇ ਲਾਉਂਦਾ, ਫੋਨ ਨਹੀਂ ਚੱਕਦਾ, ਆਉਂਦਾ ਨਹੀਂ, ਉਹਦਾ ਬਾਈਕਾਟ ਕਰ ਦਿਓ ਬਾਈ, ਉਹਨੂੰ ਕੋਈ ਬੁਲਾਇਆ ਨਾ ਕਰੋ। ਜਿਹੜੀਆਂ ਬਾਈ ਸ਼ੂਟ ਵਿਚਾਲੇ ਛਡਾਉਂਦੀਆਂ ਨੇ, ਇੱਕ ਤਾਂ ਹੱਥ ਜੋੜ ਕੇ ਬੇਨਤੀ ਇਹਨਾਂ ਨੂੰ, ਕੋਈ ਜਣਾ ਚੈਨਲ ਤੇ ਨਾ ਬੁਲਾਓ। ਹਾਂਜੀ ਬੇਬੇ ਜੀ,
ਹਾਂਜੀ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਅੱਜ ਆਪਾਂ ਹੋ ਰਹੇ ਹਾਂ ਪਾਣੀ ਕੰਨੀ ਔਖੇ, ਹਨਾ? ਆਹ ਲੈ ਬਾਈ, ਸਾਡੀ ਮੋਟਰ ਹੋ ਗਈ ਖਰਾਬ ਸ਼ੂਟ ਤੇ, ਲੋਕੇਸ਼ਨ ਤੇ, ਠੀਕ ਹੈ ਜੀ, ਬੜੇ ਔਖੇ ਹੋ ਰਹੇ ਹਾਂ ਤੇ ਹੁਣ ਕੀ ਕਰੀਏ?
ਤੇ
ਮੈਨੂੰ ਲੱਗਦਾ ਅੱਜ ਸਾਰਾ ਦਿਨ ਹੀ ਲੰਘਾਉਣਾ ਪਊ ਸਾਨੂੰ।
ਹੁਣ ਭਾਈ ਪਾਈਪ ਕਿਸੇ ਦੀ ਮੋਟਰ ਘਰੋਂ ਮਤਲਬ ਉਹ ਕਰੀਏ, ਚਲਾਈਏ।
ਹਾਂ, ਊਂ ਨਾ ਕੰਨ ਚ ਪਾਲੀ ਪਾਣੀ ਆਏ ਜਗਾ।
ਪਾਣੀ, ਹਾਂ ਆ ਰਿਹਾ, ਪਾਣੀ ਆ ਰਿਹਾ,
ਅਸੀਂ ਆਰਟਿਸਟਾਂ ਦੀ ਵੇਟ ਕਰ ਰਹੇ ਹਾਂ, ਫਿਰ ਸ਼ੂਟ ਸ਼ੁਰੂ ਕਰਨਾ ਅਸੀਂ।
ਐ ਖਿੱਚ ਕੇ ਦੇਖ ਬੇਬੇ ਸੂਟ ਆਏ ਪਰ।
ਗੁੜ ਗੁੜ ਕਰ ਰਿਹਾ। ਤੇ ਹੁਣ ਬਾਲਟੀ ਭਰਾਂਗੇ ਤੇ ਫੇਰ ਕਿਤੇ ਜਾ ਕੇ ਮਾੜਾ ਮੋਟਾ ਪਾਣੀ ਸਾਡੇ ਕੋਲ ਜਮਾ ਹੋਊਗਾ।
ਹੁਣ ਨਹੀਂ ਬਾਜੂ। ਹਾਂ,
ਤੇ ਬਾਕੀ ਸਿਰੇ ਆਈ ਆਏਗਾ ਤੇ ਇਹਦੀ ਕਿੱਲੀ ਜੀ ਲੱਗੀ ਪਈ ਆ ਕਿਵੇਂ ਆ ਮੈਂ।
ਉਹਨੇ
ਦੋ ਸ਼ੂਟ ਆਪਣੇ ਰਖਾ ਕੇ ਰਾਤ ਕਹਿੰਦੀ ਸ਼ੂਟ ਡਨ ਕਰ ਲਓ ਜੀ, ਠੀਕ ਹੈ ਜੀ।
ਹਾਂ, ਹੁਣ
ਦੋ ਸ਼ੂਟ ਰਖਾ ਕੇ ਹੁਣ ਫੋਨ ਨਹੀਂ ਚੱਕ ਰਹੀ ਹੈਗੀ, ਯਾਨੀ ਕਿ ਹੁਣ ਉਹਦਾ ਇਰਾਦਾ ਬਦਲ ਗਿਆ ਸ਼ੂਟ ਤੇ ਆਉਣ ਦਾ, ਯਾਨੀ ਕਿ ਜ਼ਬਾਨ ਤੋਂ ਮੁੱਕਰ ਗਏ, ਬੇਜ਼ਬਾਨ ਹੋ ਗਏ ਜੀ।
ਅੱਛਾ,
ਉਦੋਂ ਪਹਿਲਾਂ ਵੀ ਪਤਾ ਤੁਹਾਨੂੰ ਵੀ ਪਿਛਲੇ ਸ਼ੂਟ ਤੇ ਕੀ ਕੁਛ ਹੋ ਕੇ ਹਟਿਆ, ਠੀਕ ਹੈ ਗੱਲ।
ਫਿਰ ਹੁਣ ਸਾਡਾ ਆਇਆ ਨੇਫਲ ਹੈ,
ਸੋਡਾ ਆਇਆ, ਹੁਣ ਕੋਈ ਹੀਲਾ ਕਰਨਾ ਪਊ ਸਾਨੂੰ ਤਾਂ। ਸਾਡੇ ਹੁਣ ਮੰਨ ਲਓ ਜਿਹੜਾ ਚੈਨਲ ਵਾਲਾ ਉਹਦੇ ਸਿਰ ਤਾਂ ਖਰਚਾ ਖੜਾ ਹੈ, ਉਹ ਤਾਂ ਖੜੀ ਹੈ ਕਬੀਲਦਾਰੀ,
ਫਿਰ ਹੁਣ ਤੁਸੀਂ
ਹਾਂ
ਠੀਕ ਹੈ ਗੱਲ,
ਕੱਲ੍ਹ ਨੂੰ ਕਰੋਗੇ ਸ਼ੂਟ?
ਉਹਦਾ ਕਬੀਲਦਾਰੀ ਖੜੀ ਹੈ। ਹੁਣ ਸ਼ੂਟ ਤਾਂ ਕੱਲ੍ਹ ਨੂੰ ਕਰਨਾ ਪਊ।
ਹਾਂ, ਫਿਰ ਹੁਣ ਨਾ ਫਿਰ ਤੂੰ ਪਹਿਲਾਂ ਪੂਰੀ ਪਤਾ ਕਰਨਾ ਸੀ
ਪਤਾ ਮੈਡਮ ਜੀ, ਮੈਂ ਫੋਨ ਪਏ ਨੇ, ਮੈਸੇਜ ਪਏ ਨੇ ਜਿਹੜੇ ਰਾਤ ਕਰੇ ਨੇ ਵੀ ਸਵੇਰੇ ਆਹ ਸੂਟ ਲੈ ਕੇ ਆਇਓ, ਕਹਿੰਦੀ ਓਕੇ ਜੀ।
ਨਾ। ਉਹ ਕੀ ਇਹ ਢਿੱਲ ਮੱਠ ਨਾ ਹੋ ਗਈ ਹੋਵੇ।
ਫੋਨ ਚੱਕਣ ਪਤਾ ਲੱਗੇ।
ਫੋਨ ਤਾਂ ਮੇਰਾ ਵੀ ਨਹੀਂ ਚੱਕਿਆ, ਮੈਂ ਵੀ ਲਾਇਆ ਦੋ ਵਾਰੀ।
ਹਾਂ, ਤੈਂ ਫੋਨ ਲਾਇਆ, ਮੈਂ ਵੀ ਫੋਨ ਲਾਇਆ, ਘਰ ਵਾਲੇ ਨੰਬਰ ਤੋਂ ਵੀ ਲਾਇਆ, ਤੈਨੇ ਵੀ ਲਾਇਆ, ਇਹਨਾਂ ਨੇ ਵੀ ਲਾਇਆ, ਕਿਸ ਦਾ ਫੋਨ ਵੀ ਨਹੀਂ ਚੱਕ ਰਹੇ।
ਮੈਂ ਵੀ ਲਾਇਆ ਸੀ ਜੀ, ਮੈਂ ਵੀ ਲਾਇਆ ਸੀ ਇੱਕ ਵਾਰ। ਨਹੀਂ, ਦੱਸਣਾ ਤਾਂ ਚਾਹੀਦਾ।
ਹਾਂ
ਹੁਣ ਅਸੀਂ ਵੀ ਕੀ ਕਰੀਏ ਹੁਣ, ਨਾਲ ਤਾਂ ਅਸੀਂ ਹੁਣ ਆ ਗਏ,
ਇਹ ਜਾਣ ਕੇ ਹੁੰਦਾ ਕੰਮ।
ਅੱਛਾ,
ਦੇਖ ਲੈ ਵੀ ਹੁਣ ਅਸੀਂ ਜਾ ਵੀ ਨਹੀਂ ਸਕਦੇ।
ਮੈਂ ਤੁਹਾਨੂੰ ਦੱਸਦਾ ਇਹ ਕੰਮ ਹੁੰਦਾ
ਹੁਣ ਤੂੰ ਐਂ ਕਰ, ਹੋਰ ਮੁੱਕਦੀ ਗੱਲ ਦੱਸ, ਸਾਡਾ ਹੱਲ ਕਰ ਵੀ ਅਸੀਂ ਮਤਲਬ ਕੀ ਕਰੀਏ।
ਵੀ ਸ਼ੂਟ ਹੁਣ ਕਰੀਏ, ਸ਼ੂਟ ਕਰੀਏ ਕਿ ਜਾਈਏ?
ਨਾ। ਤੁਹਾਨੂੰ ਇੱਕ ਮਿੰਟ, ਜੇ ਤੁਹਾਨੂੰ ਭੇਜਾਂਗੇ ਤਾਂ ਵੀ ਤੁਹਾਡੀ ਮਿਹਨਤ ਦੇ ਕੇ ਭੇਜਾਂਗੇ, ਜੇ ਰਹੋਗੇ ਤਾਂ ਵੀ ਤੁਹਾਡੀ ਮਿਹਨਤ ਖਰੀ ਹੈ।
ਹਾਂ ਠੀਕ ਨਾ, ਚੱਲ ਕੋਈ ਗੱਲ ਨਹੀਂ, ਉਹੋ ਜਿਹਾ ਬਈ ਅਸੀਂ ਜਿਹੋ ਜਿਹਾ ਤੂੰ ਉਹ ਕਰੇਗਾ ਉਹੋ ਜਿਹਾ ਅਸੀਂ ਭਈ ਘੱਟ ਵੱਧ ਕਰ ਲਾਂਗੇ ਫਿਰ ਉਹ
ਨਹੀਂ ਚਲੋ ਤਾਂ ਕੋਈ ਗੱਲ ਨਹੀਂ, ਇੰਨੀ ਧੰਨਵਾਦ ਤੁਹਾਨੇ ਕਹਿਤਾ।
ਨਾ। ਹੁਣ ਇਹ ਵੀ ਅਸੀਂ
ਪਰ ਜਿਹੜੇ ਮੈਨੂੰ ਐ ਦੱਸ ਮਾਤਾ, ਤੁਸੀਂ ਦੋ ਜਣੇ ਖੜੇ ਹੋ,
ਸਾਡੇ ਤਾਂ ਕਸੂਰ ਤਾਂ ਕੋਈ ਨਹੀਂ ਹੈਗਾ।
ਨਹੀਂ ਨਹੀਂ ਤੁਹਾਡਾ ਨਹੀਂ ਕਸੂਰ, ਵੀ ਜਿਹੜੀਆਂ ਕੁੜੀਆਂ ਜੈਸ ਕਹਿ ਕੇ ਠੀਕ ਹੈ, ਰਾਤ ਨੂੰ ਸ਼ੂਟ ਦੀ ਯੈਸ ਹੋਈ, ਸਵੇਰ ਨੂੰ ਫੋਨ ਨਹੀਂ ਚੱਕਣਾ, ਫੋਨ ਤੇ ਮੰਨ ਲਓ ਸ਼ੂਟ ਤੇ ਆਉਣਾ ਨਹੀਂ, ਉਹਨਾਂ ਦਾ ਕੀ ਹੱਲ ਹੋ ਸਕਦਾ?
ਬਈ ਦੇਖੋ, ਲੈ ਉਹ ਤਾਂ ਪੈਪ ਹੀ ਖਿੱਚ ਕੇ ਲੈ ਗਏ ਭੈਣੇ। ਨਾ ਬਈ, ਪਹਿਲੀ ਗੱਲ ਤਾਂ ਦੇਖੋ ਜ਼ਬਾਨ ਹੀ ਸਾਰੇ
ਜੱਸ ਤੁਹਾਡਾ ਲਵੇ ਆ ਜਾਓ, ਤੁਹਾਡੇ ਮਾਈਕ ਨਹੀਂ ਹੈਗਾ, ਆਵਾਜ਼ ਨਹੀਂ ਆਉਣੀ।
ਗੱਲ ਇਹ ਹੈ ਵੀ ਜ਼ਬਾਨ ਤਾਂ ਜ਼ਬਾਨ ਹੀ ਹੈ, ਚਾਹੇ ਹਾਂ ਕਰੋ ਚਾਹੇ ਨਾ ਕਰੋ। ਅਗਲੇ ਨੂੰ ਕਹਿੰਦੇ ਹੁੰਦੇ ਆ, ਲਾਰੇ ਨਾਲੋਂ ਜਵਾਬ ਚੰਗਾ, ਅਗਲੇ ਨੂੰ ਜਵਾਬ ਦੇ ਦਿਓ, ਲਾਰਾ ਨਾ ਲਾਓ ਕਦੇ ਵੀ।
ਹਾਂ, ਜਵਾਬ ਦੇ ਦਿਓ।
ਹੁਣ ਜਿਵੇਂ ਦੇਖੋ ਤੁਸੀਂ ਮੈਨੂੰ ਕਿਹਾ ਵੀ ਸੀਰੀਜ਼ ਹੈ ਭਾਈ, ਅਸੀਂ ਮਤਲਬ ਨਹੀਂ, ਮੈਂ ਕਿਹਾ ਵੀ ਤੁਹਾਡੀ ਸੀਰੀਜ਼ ਨਹੀਂ ਭਾਈ ਖਰਾਬ ਹੋਣੀ ਚਾਹੀਦੀ। ਜਿੱਥੇ ਆਪਾਂ ਕੰਮ ਸਟਾਰਟ ਕਰ ਲਿਆ ਉੱਥੇ ਇਹ ਵੀ ਦੇਖੋ ਨਾ ਬੰਦੇ ਦਾ ਕੰਮ ਖਰਾਬ ਨਹੀਂ ਹੋਣਾ ਚਾਹੀਦਾ। ਇੱਕ ਮਿੰਟ ਜੀ, ਮੈਂ ਆਈ ਪਾਈਪ ਲਿਆਵਾਂ।
ਹਾਂ, ਨਹੀਂ ਗੱਲ ਸਹੀ ਹੈ ਬੇਬੇ।
ਹਾਂ, ਤੇ ਉਹ ਮਾਈਕ ਮੇਰੇ ਕੋਲ ਹੈ ਨਹੀਂਗਾ।
ਤੇਰੇ ਲਈ ਮੈਂ ਕਹਿੰਦੀ
ਨਾ।
ਪਾਈਪ ਇੱਥੇ ਤੱਕ ਹੀ ਆ
ਤੇਰਾ ਫਿਰ ਮੈਂ ਕਿੱਧਰ ਲੰਘ ਗਿਆ? ਆ ਤੀ ਮੇਰਾ ਮੈਂ
ਬਈ, ਇੱਥੇ ਕਰੋ ਭਾਂਡੇ, ਇੱਥੇ ਆ ਸੀ ਮੇਰੇ ਕੋਲੇ ਆ, ਇੱਥੇ ਕਰੋ ਭਾਂਡੇ।
ਹਾਂ, ਬਸ ਤੇਰੀ ਜੇਬ 'ਚ ਆ।
ਆ ਲਓ,
ਉਧਰ ਹੈ ਮੈਂ ਇੱਕ ਮਾਤ ਨਹੀਂ, ਮਾਈਕ ਨਹੀਂ ਆ ਤੁਹਾਡੇ ਲਵੇ।
ਮੈਂ ਆਪਦੀ ਬਾਲਟੀ ਚੁੱਕ ਕੇ, ਮੇਰੇ ਕੋਲ ਹੈ ਨਹੀਂਗਾ ਮਾਈਕ ਤੇ ਮੈਂ ਮਾਈਕ ਉੱਥੇ ਰੱਖਤਾ ਸੀ,
ਆ ਲਓ ਮਾਤਾ ਜੀ ਮਾਈਕ
ਅੱਛਾ ਅੱਛਾ,
ਲਓ ਮਾਤਾ ਜੀ।
ਸੀਨ ਚੱਲਦਾ ਸੀ ਨਾ, ਮਾਈਕ ਮੇਰੇ ਕੋਲੇ ਹੁਣ ਆਇਆਗਾ।
ਠੀਕ ਹੈ ਜੀ,
ਤੇ ਬਾਕੀ ਸਿਰੇ ਬਈ ਹੱਲ ਤਾਂ ਦੇਖੋ ਇਹ ਹੈ, ਪਹਿਲੀ ਤਾਂ ਗੱਲ ਇਹ ਹੈਗੀ ਵੀ ਇਮਾਨਦਾਰੀ ਨਾਲ ਆਪਦਾ ਜੇ ਕੋਈ, ਚਲੋ ਆਪਾਂ ਮੰਨਦੇ ਹਾਂ ਵੀ ਪ੍ਰੋਬਲਮ ਕਿਸੇ ਦੇ ਵੱਸ ਦੀ ਨਹੀਂ ਹੈਗੀ, ਜੇ ਕੋਈ ਪ੍ਰੋਬਲਮ ਹੈ ਤਾਂ ਉਸੇ ਟਾਈਮ ਆਪਾਂ ਫੋਨ ਕਰਕੇ ਦੱਸ ਦੋ ਵੀ ਭਰਾਵੋ ਆਹ ਗੱਲ ਐਂ ਹੋ ਗਈ, ਆਪਾਂ ਆ ਨਹੀਂ ਸਕਦੇ।
ਆਹ ਗੱਲ ਹੋ ਗਈ। ਚਲੋ ਐ ਵੀ ਮੇਰਾ ਫੋਨ ਨਾ ਚੱਕਿਆ, ਘੱਟੋ ਘੱਟ 15 20 25 30 ਫੋਨ ਤਾਂ ਮੈਂ ਲਾ ਲਏ, ਘਰ ਵਾਲੇ ਫੋਨ ਤੋਂ 25 30 50 ਫੋਨ ਉਹ ਤੋਂ ਲਾ ਲਏ,
ਹਾਂ, ਬਾਕੀ ਸਿਰੇ, ਹਾਂ ਬਾਕੀ ਸਿਰੇ ਪਤਾ ਹੈ, ਹਾਂ ਨਾ, ਬਾਕੀ ਸਿਰੇ ਗੱਲ ਹੋਰ ਵੀ ਇੱਕ ਆ।
ਸੋਨੇ ਲਾ ਲਏ ਔਰ ਜੱਸ ਨੇ ਲਾ ਲਏ, ਸਾਰਿਆਂ ਨੇ ਲਾ ਲਏ।
ਹਾਂ, ਵੀ ਪਤਾ ਕੀ ਹੈ ਵੀ ਕਿਸੇ ਨੂੰ ਵੀ ਆਪਾਂ ਨੂੰ ਕੋਈ ਹੋਰ ਕੰਮ ਵੀ ਹੋ ਸਕਦਾ, ਕੋਈ ਜ਼ਰੂਰੀ ਨਹੀਂ ਵੀ ਤੁਹਾਡੇ ਸ਼ੂਟ ਦੇ ਅਸੀਂ ਫੋਨ ਲਾਉਂਦੇ ਸੀ, ਵੀ ਕਿਸੇ ਨੂੰ ਹੋਰ ਵੀ ਕੰਮ ਹੋ ਸਕਦਾ ਤਾਂ ਵੀ ਲਾਉਂਦਾ, ਵੀ ਫੋਨ ਜ਼ਰੂਰ ਚੱਕਣਾ ਚਾਹੀਦਾ ਇੱਕ ਵਾਰੀ।
ਹਾਂ
ਉਹ ਆਪਾਂ ਕਹਿੰਦੇ ਆ, ਦੇਖ ਚਾਹੇ ਉਹਨਾਂ ਨੂੰ ਗੁੱਸਾ ਲੱਗੇ ਇਸ ਗੱਲ ਦਾ, ਵੀ ਜਿਹੜੀ ਕੋਈ ਗੱਲ ਹੈ ਆਪਾਂ ਬੈਠ ਕੇ ਜਾਂ ਕਹਿ ਕੇ ਗੱਲ ਕਰ ਲਓ। ਜੇ ਡਨ ਕਰਿਆ ਸੀ ਉਹਨੇ, ਤੂੰ ਕਹਿੰਦਾ ਵੀ ਡਨ ਕਰਿਆ ਸੀ, ਵੀ ਫੇਰ ਦੇਖੋ ਵੀ ਠੀਕ ਨਹੀਂ ਹੈਗੀ ਗੱਲ ਫਿਰ ਤਾਂ।
ਹਾਂ, ਡਨ ਕਰਿਆ ਜੀ। ਮੇਰੇ ਲਈ ਵੀ WhatsApp ਦੇ ਮੈਸੇਜ ਪਏ ਨੇ, ਸਾਰਾ ਕੁਝ ਪਿਆ ਜੀ। ਠੀਕ ਹੈ।
ਚਲੋ ਫਿਰ ਆਪਾਂ ਇਹ ਗੱਲ ਨੂੰ ਦੇਖੋ ਇਹ ਕਹਿ ਸਕਦੇ ਹਾਂ ਵੀ ਦੱਸ ਦਿੰਦੇ ਵੀ ਭਈ ਆਪਣਾ ਮਤਲਬ ਵੀ ਮੈਂ ਆ ਨਹੀਂ ਸਕਦਾ।
ਸਾਡਾ ਗੱਲ ਪਤਾ ਕੀ ਆ, ਸ਼ੂਟ ਦੇ ਨਾਲ ਨਾਲ ਸਾਡਾ ਸਮਾਨ ਵੀ ਉਹਨਾਂ ਲਵੇ।
ਅੱਛਾ।
ਸੀਨ 'ਚ ਹੈਗੀ ਦੀ ਚੁੰਨੀ, ਉਦੋਂ ਬਾਅਦ ਬੈਗ 'ਚ ਪਾ ਕੇ ਲੈ ਗਏ।
ਹਾਂ। ਅੱਛਾ।
ਊਂ ਤਾਂ ਆਪਾਂ ਨੂੰ ਬੈਗ 'ਚ ਪਾਉਣ ਲੱਗੀ ਦਿਖਦਾ ਵੀ ਆਹ ਕੱਪੜਾ ਆਪਣਾ ਇੱਕ ਕਿਸੇ ਦਾ, ਆਪਣਾ ਪਾਉਣ ਦਾ ਹੱਕ ਹੀ ਨਹੀਂ।
ਹਾਂ ਹਾਂ
ਚਲੋ ਜੇ ਗਲਤੀ ਨਾਲ ਪੈ ਵੀ ਗਈ, ਲੈ ਵੀ ਗਏ, ਤਾਂ ਅਗਲੇ ਦੀ ਪਹੁੰਚਦੀ ਕਰੋ ਭਾਈ।
ਹਾਂ, ਚੱਲ ਭੁੱਲ ਭੁਲੇਖੇ ਪੈ ਵੀ ਜਾਂਦੀ ਹੈ। ਉਹ ਕਈ ਵਾਰੀ ਪਤਾ ਕੀ ਹੈ, ਕਾਹਲੀ 'ਚ ਵੀ ਕੱਪੜਾ ਚੱਲ ਪੈ ਸਕਦਾ, ਆਪਾਂ ਇਹ ਮੰਨ ਲੈਂਦੇ ਹਾਂ।
ਹਾਂ ਵੀ ਪਰ ਐਂ ਵੀ ਉਦੋਂ ਬਾਅਦ ਜਦੋਂ ਆਪਾਂ ਜਾਂਦੇ ਹਾਂ ਅਗਲੇ ਦੇ, ਉਦੋਂ ਬਾਅਦ ਘੱਟੋ ਘੱਟ ਆਪਾਂ ਅਗਲੇ ਦੇ 20 ਵਾਰ ਵਾਗੇ ਅਗਲੇ ਦੀ ਚੀਜ਼ ਪਹੁੰਚਦੀ ਕਰੋ।
ਹੂੰ। ਹਾਂ ਹਾਂ।
ਠੀਕ ਹੈ ਜੀ। ਤੇ ਜਦੋਂ ਹੁਣ ਪਕਾਈ ਕਰੀ ਜਾਂਦੇ ਹਾਂ, ਸਾਰਾ ਦਿਨ ਕਰੀ ਜਾਂਦੇ ਹਾਂ, ਕੋਈ ਸੁਣਦਾ ਨਹੀਂ। ਫੋਨ ਘੱਟੋ ਘੱਟ ਇੰਨੇ ਕਰ ਲਏ, ਹਰੇਕ ਸ਼ੂਟ ਤੋਂ ਪਹਿਲਾਂ ਕਹਿੰਦੇ ਹਾਂ ਵੀ ਭਾਈ ਸਾਡਾ ਕੱਪੜਾ ਜਿਹੜਾ ਜੋ ਵੀ ਸਾਡਾ ਸਮਾਨ ਤੁਹਾਡੇ ਲਵੇ ਹੈਗਾ ਪਹੁੰਚਦੀ ਕਰ ਦਿਓ।
ਹੂੰ
ਠੀਕ ਹੈ ਨਾ। ਹੁਣ ਸ਼ੂਟ ਬਾਰੇ ਜੈਸ ਕਰ ਲਈ, ਠੀਕ ਹੈ ਗੱਲ, ਚੱਲ ਜੈਸ ਕਰ ਲਈ, ਤੇਰੇ ਘਰੇ ਕੋਈ ਪ੍ਰੋਬਲਮ ਆ, ਸਾਡਾ ਫੋਨ ਚੱਕ ਕੇ ਦੱਸ ਦੇ ਵੀ ਭਾਈ ਆਹ ਪ੍ਰੋਬਲਮ ਆ, ਮੈਂ ਆ ਨਹੀਂ ਸਕਦੀ।
ਹੂੰ ਹੂੰ। ਹਾਂ, ਆਹ ਗੱਲ ਮੈਂ ਕਹਿਣੀ ਆ ਵੀ ਕੋਈ ਘਰੇ ਪ੍ਰੋਬਲਮ ਹੈ ਕਹਿ ਦੋ।
ਠੀਕ ਹੈ ਗੱਲ। ਜੇ ਤੇਰੀ ਘਰੇ ਨਹੀਂ ਚੱਲਦੀ, ਸੁਣ ਲੈ ਗੱਲ, ਕਈ ਗੱਲ ਤੈਂ ਹਾਂ ਕਰ ਲਈ ਹੋਵੇ, ਤੇਰੀ ਮੰਮੀ ਨੇ, ਤੇਰੀ ਭੈਣ ਨੇ ਜਾਂ ਕਿਸੇ ਹੋਰ ਨੇ ਤੈਨੂੰ ਕਹਿਤਾ ਹੋਵੇ ਜਾਣਾ ਨਹੀਂ, ਤਾਂ ਤੁਸੀਂ ਕਿਸੇ ਦੇ ਸ਼ੂਟ ਤੇ ਹਾਂ ਨਾ ਕਰੋ ਜਦੋਂ ਤੁਹਾਡੀ ਚੱਲਦੀ ਨਹੀਂ ਹੈਗੀ ਘਰੇ। ਤਾਂ ਪਹਿਲਾਂ ਆਪਦੇ ਘਰੇ ਗੱਲ ਯਾਰ, ਜਿਹੜਾ ਕੋਈ ਫੋਨ ਵਾਲਾ ਕਰਦਾ ਚੈਨਲ ਵਾਲਾ, ਉਹਦੀ ਜਿਹੜੀ ਤੁਹਾਡੇ ਘਰੇ ਜਿਹੜੇ ਬੰਦੇ ਦੀ ਚੱਲਦੀ ਉਸੇ ਨਾਲ ਹੀ ਗੱਲ ਕਰਾ ਦਿਓ ਜਦੋਂ ਤੁਹਾਡੀ ਚੱਲਦੀ ਹੋ ਨਹੀਂ।
ਹੂੰ ਹੂੰ।
ਠੀਕ ਹੈ ਨਾ ਗੱਲ?
ਨਾ ਨਾ, ਇਹ ਤਾਂ ਗੱਲ ਸਹੀ ਹੈ।
ਹੁਣ ਅੱਜ ਲਾ ਲਓ ਤੁਸੀਂ ਆ ਰਹੇ ਹੋ ਜਾਂ ਸਾਰੀ ਹੈ
ਹੂੰ। ਔਰ ਜਦੋਂ ਐ ਵੀ ਕਾਹਲੀ ਸੀਗੀ, ਉਹ ਬਾਗੀ ਸੀਨ ਕਰਾ ਕੇ ਆਪਣੇ ਸੀਨ ਚੱਲਦੇ ਸੀ ਉਹਦੇ।
ਉਹ ਬਾਗੀ, ਠੀਕ ਹੈ ਗੱਲ, ਤੇ ਉਹ ਆਪਦੀ ਜਾਨ ਚ ਆਈ ਨਹੀਂ।
ਹਾਂ।
ਠੀਕ ਹੈ, ਇਹ ਕੀ ਹੋ ਗਿਆ ਜਾਣ ਕੇ,
ਹੂੰ।
ਕਰੂਗੀ ਆਪਾਂ ਚਾਹੇ ਕੈਨਸਲ ਕਰੀਏ।
ਹਾਂ ਜਾਣ ਕੇ
ਖੜ ਜਾ, ਉੱਥੇ ਹੀ ਆ ਜਾ ਬਾਈ, ਓਏ ਤੂੰ ਕੈਮਰਾਮੈਨ ਆ ਜਾ, ਸਾਡੇ ਮਾਂਗਰੀ ਆ ਜਾ।
ਉਹ ਜਾਣ ਕੇ ਸ਼ੂਟ ਖਰਾਬ ਕਰਨ ਵਾਲਾ ਕੰਮ ਹੈ ਇਹ।
ਲੈ ਫੜ ਮਾਈਕ।
ਠੀਕ ਹੈ
ਬਈ ਮੈਂ ਤਾਂ ਫਿਰ ਕੁੜੀ ਜੇ ਨਹੀਂ ਕਰਨਾ ਤੁਸੀਂ ਸ਼ੂਟ, ਮੇਰੀ ਸਿਸਟਰ ਹੈਗੀ ਹੈ, ਮੈਂ ਉੱਥੇ ਜਾ ਰਹੀ ਹਾਂ ਆਪਣਾ, ਮੈਨੂੰ ਛੱਡ ਆਇਓ ਹਨਾ।
ਨਾ, ਚੱਲ ਉਹ ਤਾਂ ਤੈਨੂੰ ਛੱਡ ਆਵਾਂਗੇ, ਉਹ ਤਾਂ ਕੋਈ ਗੱਲ ਨਹੀਂ। ਗੱਲ ਪਰ ਮੈਂ ਇਹਨਾਂ ਵਾਸਤੇ ਕਰਦਾ ਜਿਹੜੇ ਇਹ ਲਾਰੇ ਲਾਉਂਦੇ ਨੇ ਬਈ। ਮੈਂ ਜਿਹੜੇ ਵੀ ਯੂਟਿਊਬਰ ਨੇ, ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਕੋਈ ਕਿਸੇ ਕੋਈ ਵੀ ਕਰੈਕਟਰ ਹੈ, ਠੀਕ ਹੈ, ਚਾਹੇ ਕੁੜੀ ਹੈ ਚਾਹੇ ਮੁੰਡਾ ਹੈ,
ਹੂੰ।
ਤੇ ਚੱਲ ਪਿਆ।
ਜਿਹੜਾ ਕੋਈ ਕਿਸੇ ਨਾਲ ਸ਼ੂਟ ਰੱਖ ਕੇ ਸੁਬਾਹ ਨੂੰ ਆਉਂਦਾ ਨਹੀਂ, ਠੀਕ ਹੈ, ਲਾਰੇ ਲਾਉਂਦਾ, ਫੋਨ ਨਹੀਂ ਚੱਕਦਾ, ਆਉਂਦਾ ਨਹੀਂ, ਉਹਦਾ ਬਾਈਕਾਟ ਕਰ ਦਿਓ ਬਾਈ, ਉਹਨੂੰ ਕੋਈ ਬੁਲਾਇਆ ਨਾ ਕਰੋ, ਕਿਉਂਕਿ ਅੱਜ ਸਾਡੇ ਨਾਲ ਹੋ ਰਹੀ ਹੈ, ਠੀਕ ਹੈ, ਕੱਲ੍ਹ ਨੂੰ ਤੁਹਾਡੇ ਨਾਲ ਹੋਊਗੀ। ਇਹ ਕੰਮ ਜਿਹੜੇ ਆ ਬਾਈ ਸ਼ੂਟ ਵਿਚਾਲੇ ਛਡਾਉਂਦੀਆਂ ਨੇ, ਇੱਕ ਤਾਂ ਹੱਥ ਜੋੜ ਕੇ ਬੇਨਤੀ ਇਹਨਾਂ ਨੂੰ, ਕੋਈ ਜਣਾ ਚੈਨਲ ਤੇ ਨਾ ਬੁਲਾਓ, ਠੀਕ ਹੈ। ਇੱਕ ਜਿਹੜੀਆਂ ਸ਼ੂਟ ਰਖਾ ਕੇ ਦੂਜੇ ਦਿਨ ਫੋਨ ਨਹੀਂ ਚੱਕਦੀਆਂ, ਟਾਈਮ ਤੇ ਆਉਂਦੀਆਂ ਨਹੀਂ ਸਾਰਾ ਦਿਨ, ਠੀਕ ਹੈ, ਉਹਨਾਂ ਨੂੰ ਕਦੇ ਨਾ ਬੁਲਾਓ ਬਾਈ ਸ਼ੂਟ ਤੇ, ਕਿਉਂਕਿ ਅੱਜ ਸਾਡੇ ਨਾਲ ਹੋਈ ਹੈ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋਊਗੀ, ਠੀਕ ਹੈ। ਗੱਲ ਸਿੱਧੀ ਹੈ ਬਾਈ, ਜਿਹੜੇ ਵਧੀਆ ਕਰੈਕਟਰ ਨੇ, ਰਿਸਪੈਕਟਡ ਕਰੈਕਟਰ ਨੇ, ਉਹਨਾਂ ਨੂੰ ਬੁਲਾਓ, ਠੀਕ ਹੈ, ਕੰਮ ਕਰੋ, ਵਧੀਆ ਤਰੀਕੇ ਨਾਲ ਕਰੋ ਕੰਮ। ਪਰ ਜਿਹੜੇ ਐਂ ਲੋਕਾਂ ਨਾਲ ਚਲਾਕੀਆਂ ਕਰਦੇ ਨੇ, ਠੀਕ ਹੈ ਨਾ, ਬੇਈਮਾਨੇ ਕਰਦੇ ਨੇ, ਉਹਨਾਂ ਨੂੰ ਕਦੇ ਵੀ ਆਪਦੇ ਸੈੱਟ ਤੇ ਨਾ ਬੁਲਾਓ। ਮੇਰੀ ਸਾਰੇ ਯੂਟਿਊਬਰਾਂ ਨੂੰ, ਜੋ ਭਰਾ ਇਹ ਚੀਜ਼ ਨਾਲ ਮੰਨ ਲਓ ਵੀਡੀਓ ਬਣਾਉਂਦੇ ਨੇ ਸਾਰੇ, ਉਹਨਾਂ ਨੂੰ ਬੇਨਤੀ ਹੈ ਵੀ, ਕਿਉਂਕਿ ਤੁਸੀਂ ਵੀ ਬਾਈ ਸਾਰੇ ਖਰਚਾ ਕਰਦੇ ਹੋ ਨਾ, ਇਕੱਲੇ ਇਕੱਲੇ ਕਰੈਕਟਰਾਂ ਦਾ ਤੁਹਾਨੂੰ ਵੀ ਪਤਾ ਕਿੰਨੀ ਕਿੰਨੀ ਫੀਸ ਹੈ, ਕੀ ਗੱਲਬਾਤ ਹੈ। ਘੱਟੋ ਘੱਟ 5-7 ਕਰੈਕਟਰ ਬੁਲਾਉਂਦੇ ਹੋ, 10-15 ਹਜ਼ਾਰ ਖਰਚਾ ਕਰਦੇ ਹੋ, ਉਹ ਤੋਂ ਬਾਅਦ ਤੁਹਾਡੀ ਸੀਰੀਜ਼ ਜਾਂ ਵੀਡੀਓ ਖਰਾਬ ਹੋ ਜੇ ਤਾਂ ਦੁੱਖ ਬੜਾ ਲੱਗਦਾ। ਇੱਕ ਕਰੈਕਟਰ ਨਾ ਆਵੇ ਤਾਂ ਸਾਰੀ ਸੀਰੀਜ਼ ਰੁਕ ਜਾਂਦੀ ਹੈ। ਜਿਹੜੇ ਐਂ ਕਰਦੇ ਨੇ ਨਾ, ਉਹਨਾਂ ਨੂੰ ਕਦੇ ਵੀ ਨਾ ਬੁਲਾਓ, ਸਾਰੇ ਜਣੇ ਰਲ ਕੇ ਉਹਨਾਂ ਦਾ ਬਾਈਕਾਟ ਕਰੋ, ਠੀਕ ਹੈ ਜੀ। ਜੇ ਇਹ ਚੀਜ਼ ਨਾਲ ਸਹਿਮਤ ਹੋ ਤਾਂ ਵਧੀਆ ਗੱਲ ਹੈ ਵੀਰੇ, ਜੇ ਨਹੀਂ ਕਰੋਗੇ ਸਮੇਂ ਦੇ ਹਿਸਾਬ ਨਾਲ ਜਿਹੜੇ ਚਲਾਕੀਆਂ ਕਰਦੇ ਨੇ, ਤੁਸੀਂ ਆਪ ਨਹੀਂ ਉਹ ਕਰੋਗੇ ਤਾਂ ਵੀਰੇ ਅੱਜ ਅਸੀਂ ਔਖੇ ਹੋ ਰਹੇ ਹਾਂ, ਕੱਲ੍ਹ ਨੂੰ ਤੁਸੀਂ ਵੀ ਹੋਵੋਗੇ। ਕਿਉਂ ਮੈਡਮ ਜੀ?
ਨਾ ਇਹ ਤਾਂ ਦੇਖੋ ਆਪਾਂ ਤਾਂ ਦੋਨੇ ਤਰ੍ਹਾਂ ਵਾਸਤੇ ਕਹਿੰਦੇ ਆ।
ਹੈਂ ਹਾਂ ਹਾਂ, ਹੋਇਆ ਆਪਣੇ ਨਾਲ, ਕਈ ਵਾਰ ਹੋਇਆ ਆਪਣੇ ਨਾਲ ਇਹ।
ਹੂੰ ਪਤਾ ਕੀ ਹੈ ਵੀ
ਤੈਨੂੰ ਬਾਪ ਕੇ ਮੈਂ ਆਖਿਆ ਸੀਰੀਜ਼ ਤੇ ਆਪਣੀ ਉਹ ਚ ਵੀ ਹੋਇਆ ਆਪਣੇ ਨਾਲ।
ਹਾਂ, ਉਹ ਚ ਆਪਾਂ ਨਾਂ ਨਹੀਂ ਲੈਂਦੇ, ਚੱਲ ਪਤੀ ਹੈ ਹਨਾ।
ਹਾਂ, ਪਤੀ ਹੈ, ਆਪਾਂ ਨਾਂ ਲੈਂਦੇ, ਪਰ ਕਈ ਹੈ।
ਹਾਂ, ਸਹੀ ਗੱਲ ਤਾਂ ਆਪਾਂ ਇਹ ਕਹਿੰਦੇ ਆ ਵੀ ਪਹਿਲੀ ਗੱਲ ਤਾਂ ਦੇਖੋ ਮੇਰੇ ਲਈ ਮਾੜਾ ਹੈ ਜੇ ਮੈਂ ਕਿਸੇ ਨੂੰ ਹਾਂ ਕਰਕੇ ਜਾਂਦੀ ਨਹੀਂ, ਜਵਾਬ ਦਿੰਦੀ ਆ, ਡੋਬਦੀ ਆ, ਨਾਲ ਪੰਜ ਚਾਰ ਬੰਦੇ ਹੋਰ ਨੇ, ਉਹਨਾਂ ਦੀ ਪੇਮੈਂਟ ਹੈ, ਇਹ ਗਲਤ ਹੈ ਗੱਲ।
ਹਾਂ, ਸਹੀ ਗੱਲ ਹੈ,
ਠੀਕ ਹੈ ਨਾ? ਹੁਣ ਅਸੀਂ ਆ ਗਏ, ਅਸੀਂ ਤਾਂ ਪੇਮੈਂਟ ਲਵਾਂਗੇ, ਸਾਡਾ ਤਾਂ ਕਸੂਰ ਨਹੀਂ ਕੋਈ, ਹੈਨਾ?
ਤੁਹਾਡਾ ਕਸੂਰ ਨਹੀਂ। ਸਹੀ ਗੱਲ, ਸਹੀ ਗੱਲ ਹੈ।
ਉਹ ਵੈਸੇ ਚੱਲ ਮੈਂ ਕਹਿ ਵੀ ਦਿੱਤਾ ਵੀ ਭਾਈ ਚਲੋ ਸਾਡੇ ਕਰਕੇ ਤੇਰਾ ਆਹ ਦਿਨ ਖਰਾਬ ਹੋ ਗਿਆ, ਵੀ ਅਸੀਂ ਚਲੋ ਕੋਈ ਗੱਲ ਨਹੀਂ, ਜੇ ਇੱਕ ਦਿਨ ਅਸੀਂ ਘਰੇ ਬਹਿ ਜਾਂਗੇ ਤਾਂ ਵੀ ਸਾਡਾ ਸਰ ਜਾਂਦਾ ਹੈ।
ਹੂੰ, ਸਰ ਜਾਂਦਾ, ਸਹੀ ਗੱਲ ਹੈ।
ਹਮੇਸ਼ਾ ਕਦੇ ਪੇਮੈਂਟ ਪੈਸੇ ਦੀ ਖਾਤਰ ਨਹੀਂ ਕਿਸੇ ਨਾਲ ਵਰਤਣਾ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਜਿੱਥੇ ਬੰਦਾ ਖੜ ਜੇ ਉੱਥੇ ਪੈਸਾ ਨਹੀਂ ਖੜ ਸਕਦਾ।
ਨਹੀਂ ਖੜਦਾ ਜੀ।
ਜੇ ਬੰਦਾ ਖੜ ਗਿਆ ਆਪਣੇ ਨਾਲ ਕੋਈ ਪੈਸਾ ਤਾਂ ਆਟੋਮੈਟਿਕ ਹੀ ਲੈ ਕੇ ਆਊਗਾ ਅਗਲਾ।
ਹਾਂਜੀ ਹਾਂਜੀ, ਇਹ ਤਾਂ ਹੈਗਾ।
ਜੇ ਕੋਈ ਦੁੱਖ ਤਕਲੀਫ ਹੈ, ਮੰਨ ਲੈ ਮੈਨੂੰ ਕੋਈ ਤਕਲੀਫ ਹੋ ਗਈ ਤਾਂ ਮੇਰੇ ਨਾਲ ਜੇ ਮੈਂ ਤੈਨੂੰ ਫੋਨ ਕਰਤਾ ਵੀ ਗੁਰੀ ਮੈਂ ਫਲਾਣੇ ਥਾਂ ਪੁੱਤ ਮੈਨੂੰ ਆਹ ਭੀੜ ਪੈ ਗਈ, ਹੈ ਨਾ, ਜਦੋਂ ਤੂੰ ਆਏਂਗਾ ਤਾਂ ਖਾਲੀ ਤਾਂ ਨਹੀਂ ਆਏਗਾ ਪੁੱਤ, ਨਾਲ ਤਾਂ ਕੁਛ ਲੈ ਕੇ ਆਏਗਾ, ਹੈ ਨਾ?
ਹੂੰ ਹੂੰ ਹੂੰ, ਹਾਂ,
ਵੀ ਆਪਾਂ ਆਪਦਾ ਉਹ ਨਾ ਖੋਵੋ ਇਮਾਨਦਾਰੀ, ਮਤਲਬ ਦੱਸ ਦੋ ਵੀ ਭਾਈ ਮੈਂ ਆ ਨਹੀਂ ਸਕਦਾ ਤੇ ਆਪਦਾ ਦੂਜਿਆਂ ਨੂੰ ਤੂੰ ਬਾਕੀ ਜਿਵੇਂ ਮਰਜ਼ੀ ਕਰ ਲੈ, ਮੇਰੀ ਆਹ ਪ੍ਰੋਬਲਮ ਹੈ।
ਹੂੰ। ਇੱਕ ਗੱਲ ਹੋਰ ਦੇਖੋ, ਨਾਲੇ ਤਾਂ ਚਲਾਕੀਆਂ ਚਲਾਕੀਆਂ ਹੋ ਗਈਆਂ ਇਹ।
ਹੂੰ
ਅਗਲੇ ਦਾ ਸ਼ੂਟ ਰਖਾ ਦਿਓ, ਅਗਲੇ ਨੇ 2 4 5 7 ਕਰੈਕਟਰ ਬੁੱਕ ਕਰ ਲਏ, ਅਗਲੇ ਦੇ ਜਾਓ ਨਾ ਨੁਕਸਾਨ ਕਰਾ ਦਿਓ।
ਹੂੰ
ਉੱਪਰੋਂ ਜੇ ਆਪਾਂ ਕਹਿੰਦੇ ਆ ਵੀ ਭਾਈ ਫਲਾਣੀ ਐ ਕਰ ਗਈ ਯਾਰ ਸਾਡੇ ਨਾਲ, ਫਿਰ ਫੋਨ ਕਰਕੇ ਧਮਕੀਆਂ।
ਹੂੰ ਅੱਛਾ, ਤੁਹਾਨੂੰ ਧਮਕੀ ਦੇਤੀ?
ਹਾਂ, ਉੱਤੇ ਫੋਨ ਕਰਕੇ ਧਮਕੀ ਵੀ
ਹਾਂ,
ਤੁਹਾਡਾ 10,000 ਦਾ ਨੁਕਸਾਨ ਹੋਇਆ ਹੈ।
ਕੋਠੀਆਂ ਦਾ ਕਿਰਾਇਆ।
ਹੋਇਆ ਅੱਜ ਵੀ ਤਾਂ ਹੋਇਆ, ਅੱਜ ਵੀ ਤਾਂ ਹੋਇਆ
ਸਾਡਾ ਉਹਦੇ 10,000 ਦਾ ਨੁਕਸਾਨ ਹੋਇਆ। ਠੀਕ ਹੈ, ਅੱਜ ਵੀ ਸਾਡਾ ਅੱਜ ਵੀ ਆਪਣਾ ਨੁਕਸਾਨ ਹੈ ਬਾਈ,
ਉਸ ਦਿਨ ਵੀ ਤੇ ਅੱਜ ਵੀ ਨੁਕਸਾਨ ਹੈ।
ਨੁਕਸਾਨ ਇਹ ਹੈ।
ਅੱਜ ਵੀ ਨੁਕਸਾਨ ਹੈ।
ਦੋ ਤੁਸੀਂ ਲਾ ਲਓ,
ਉਹ ਤਾਂ ਵਗ ਜਾਂਦੇ ਨੇ ਬੇਬੇ, ਜਿਹਦੇ ਸਿਰ 10-10 ਹਜ਼ਾਰ ਖਰਚਾ ਹੁੰਦਾ ਹਨਾ, ਉਹਨੂੰ ਪਤਾ ਲੱਗਦਾ ਉਹਦੇ ਦਿਲ ਤੇ ਕੀ ਬੀਤ।
ਹਾਂ, ਹੋਰ ਗੱਲ ਤਾਂ ਇਹ ਕਹਿੰਦੇ ਨੁਕਸਾਨ ਤਾਂ ਦੇਖੋ ਅੱਜ ਵੀ ਹੋਇਆ ਹੀ ਆ।
ਅੱਜ ਵੀ 7000 ਦਾ ਨੁਕਸਾਨ ਹੋਇਆ।
ਅੱਜ ਵੀ ਨੁਕਸਾਨ ਹੈ 7000 ਦਾ।
ਹਾਂ।
ਜੇ ਉਹਨਾਂ ਦਾ 100 ਰੁਪਏ ਦਾ ਵੀ ਹੋ ਜਾਏ, ਉਹ ਕਿਵੇਂ ਉਹ ਹੋ ਜਾਣਗੇ ਜਮੀ ਵੀ
ਆਪ 100 ਰੁਪਏ ਨਹੀਂ ਘਟਦੀਆਂ ਉਹ, ਤਾਂ ਕਹਿ ਦੇਣਗੇ ਨਾ ਐ ਨਹੀਂ ਜੀ, ਐ ਜੀ, ਐ ਜੀ। ਹੋਰ ਗੱਲ ਸੁਣ ਲਓ, ਸੁਣ ਮੈਂ ਦੱਸਦਾ ਇੱਕ ਗੱਲ ਹੋਰ।
ਫੇਰ ਚੰਗਾਲ ਮਾਰਦੇ ਨੇ।
ਆਹ ਵੀਡੀਓ ਤੋਂ ਬਾਅਦ ਮੈਨੂੰ ਪਤਾ ਹੈ ਤੁਹਾਨੂੰ ਦੁੱਖ ਤਕਲੀਫ ਬਹੁਤ ਹੋਊਗੀ ਵੀ ਗੁਰੀ ਨੇ ਵੀਡੀਓ ਬਣਾ ਕੇ ਸਾਡਾ ਨਾਂ ਲੈਤਾ, ਐਂ ਕਰਤਾ, ਬਾਹ ਕਰਤਾ। ਠੀਕ ਹੈ,
ਮੇਰੇ ਤੇ ਤਾਂ ਬਾਈ ਬਾਲੇ ਲੱਗਦੇ ਉਹੀ ਸਾਰੇ।
ਮੈਨੂੰ ਫੋਨ ਕਰਨ ਤੋਂ ਪਹਿਲਾਂ 100 ਵਾਰ ਸੋਚ ਲਿਓ। ਤੁਹਾਨੂੰ ਸਿੱਧੀ ਗੱਲ ਦੱਸਾਂ, 100 ਵਾਰ ਸੋਚ ਲਿਓ। ਫਿਰ ਇਦੋਂ ਬਾਅਦ ਮੈਂ ਜਿਹੜੀਆਂ ਜਿਹੜੀਆਂ ਉਰੋਂ ਚੀਜ਼ਾਂ ਚੱਕੀਆਂ ਗਈਆਂ ਨੇ ਸੈੱਟ ਤੋਂ, ਠੀਕ ਹੈ, ਮੈਂ ਫਿਰ ਲਾਈਵ ਆ ਕੇ ਉਹ ਚੀਜ਼ਾਂ ਦਾ ਦੱਸੂਗਾ ਕਿਹਦੇ ਘਰੋਂ ਚੱਕੀਆਂ ਗਈਆਂ ਨੇ, ਕਿਵੇਂ ਚੱਕੀਆਂ ਗਈਆਂ ਨੇ। ਠੀਕ ਹੈ, ਇਦੋਂ ਬਾਅਦ ਫਿਰ ਜੇ ਫੋਨ ਕਰਕੇ ਆਪਦੀ ਜਾਨ 'ਚ ਤੰਗ ਪਰੇਸ਼ਾਨ ਕਰੋਗੇ, ਫਿਰ ਅਸੀਂ ਉਹ ਚੀਜ਼ਾਂ ਵੀ ਸਾਹਮਣੇ ਲੈ ਕੇ ਆਵਾਂਗੇ। ਸਿੱਧੀ ਗੱਲ ਹੈ ਜੀ। ਠੀਕ ਹੈ ਜੀ,
ਹੂੰ
ਨਹੀਂ ਵੀਰੇ ਬਣਦਾ।
ਨਹੀਂ ਅਸੀਂ ਚੁੱਪ ਤੇ
ਤੂੰ ਐਂ ਦੇਖ, ਮੈਂ ਤਾਂ ਐ
ਧਮਕੀਆਂ ਦੇਣਗੇ, ਆਪਾਂ ਤਾਂ ਕਾਰਵਾਈ ਕਰਾਵਾਂਗੇ ਬਈ, ਸਿੱਧੀ ਜੀ ਗੱਲ ਆ।
ਬਸ
ਹੈ
ਗੁਰੀ ਬਈ,
ਕਰੋਗੇ, ਜਿਹੜੇ ਰਾਹ ਪਾਉਂਗੇ ਉਸੇ ਰਾਹ ਪੈ ਜਾਂਗੇ।
ਤੁਸੀਂ ਐਂ ਦੇਖੋ
ਧਮਕੀਆਂ ਦਓਗੇ ਤਾਂ ਵੀਰੇ ਫਿਰ ਕਾਰਵਾਈਆਂ ਵੀ ਹੋਣਗੀਆਂ, ਸਭ
ਆਪਾਂ ਕਿਹੜਾ ਗਲਤ ਆ। ਹਾਂ।
ਗੁਰੀ ਬਈ।
ਕੁਝ ਹੋਊਗਾ। ਆਪਣੇ ਤੁਸੀਂ ਸ਼ੂਟ ਤੇ ਆਉਂਦੇ ਹੋ, ਉਦੋਂ ਨਹੀਂ ਕੋਈ ਚੀਜ਼ ਗਾਇਬ ਹੁੰਦੀ। ਮੈਡਮ ਕਿੰਨੇ ਚਿਰ ਤੇ ਆਉਂਦੇ ਨੇ, ਉਦੋਂ ਨਹੀਂ ਕੋਈ ਚੀਜ਼ ਗਾਇਬ ਹੁੰਦੀ। ਹੋਰ ਕਰੈਕਟਰ ਆਉਂਦੇ ਨੇ, ਉਦੋਂ ਨਹੀਂ ਕੋਈ ਚੀਜ਼ ਗਾਇਬ ਹੁੰਦੀ। ਠੀਕ ਹੈ ਜੀ, ਜਦੋਂ ਮੰਨ ਲਓ ਇਹ ਕੁਛ ਕੁ ਕਰੈਕਟਰ ਕੁਛ ਕੁ ਕਰੈਕਟਰ ਆਉਣ ਲੱਗ ਜਾਂਦੇ ਨੇ, ਉਦੋਂ ਹੀ ਕਿਉਂ ਚੀਜ਼ਾਂ ਗਾਇਬ ਹੁੰਦੀਆਂ ਨੇ? ਨਾਲੇ ਉਰੋਂ, ਨਾਲੇ ਜਿਨ੍ਹਾਂ ਦੇ ਘਰੇ ਸ਼ੂਟ ਕਰਨ ਜਾਂਦੇ ਆ ਉੱਥੋਂ ਕਿਉਂ ਗਾਇਬ ਹੁੰਦੀਆਂ ਨੇ ਬਾਈ? ਅਸੀਂ ਚੁੱਪ ਤੇ ਵੀ ਬੋਲਣਾ ਨਹੀਂ, ਕੋਈ ਚੱਕਰ ਨਹੀਂ ਯਾਰ, ਆਪਾਂ ਵਰਤਣਾ ਹੈ, ਕੋਈ ਗੱਲ ਨਹੀਂ, ਭੁਲੇਖਾ ਲੱਗ ਜਾਣਾ, ਪਰ ਨਾ ਆਪਾਂ ਅਗਲੇ ਨੂੰ ਬਦਨਾਮ ਨਹੀਂ ਕਰਨਾ,
ਆ ਵੀ ਚੱਲ 100 ਵਾਰੀ ਕੋਈ ਉਰੇ ਪਰੇ, ਚੱਲ ਕੋਈ ਗੱਲ ਨਹੀਂ।
ਤੁਸੀਂ ਐਂ ਦੇਖੋ,
ਇਹ ਕੰਮ ਨਹੀਂ ਕਰਨਾ। ਪਰ ਨਾ ਨਹੀਂ, ਪਰ ਹੁਣ ਫਿਰ ਸਾਨੂੰ ਸਿੱਧਾ ਹੋਣਾ ਪਊਗਾ।
ਅੱਜ ਮੈਂ ਸੈਕਿੰਡ ਟਾਈਮ
ਬਥੇਰੀ ਨਰਮਾਈ, ਬਥੇਰੇ ਨਰਮ ਹੋ ਗਏ, ਹੁਣ ਸਿੱਧਾ ਚੱਲਾਂਗੇ। ਜਿਹੜੀ ਭਾਸ਼ਾ ਦਾ ਪ੍ਰਯੋਗ ਕਰੋਗੇ ਉਹੀ ਭਾਸ਼ਾ ਮਿਲੂ, ਜਿਹੜੇ ਰਾਹ ਪਾਉਂਗੇ ਉਸੇ ਰਾਹ ਪਾਵਾਂਗੇ, ਜਿੱਧਰ ਚੱਲੋਗੇ ਉੱਧਰ ਚੱਲਾਂਗੇ, ਜਿਹੜੇ ਮਰਜ਼ੀ ਰਾਹ ਪਾ ਲਓ, ਤੁਹਾਡੀ ਮਰਜ਼ੀ ਹੈ, ਗੱਲ ਤੁਹਾਡੇ ਤੇ ਹੈ।
ਨਾ ਬਈ।